ਜਦੋਂ ਅਸੀਂ ਸਾਲਟ ਜਾਂ ਫਿਰ ਲੂਣ ਦੀ ਗੱਲ ਕਰਦੇ ਹਾਂ, ਘਰਾਂ ਦੇ ਵਿੱਚ ਇਸਤੇਮਾਲ ਕੀਤਾ ਜਾਂਦਾ ਹੈ ਔਰ ਨਾਲ ਦੀ ਨਾਲ ਜਦੋਂ ਇਤਿਹਾਸ ਵੱਲ ਗੱਲ ਕਰਦੇ ਹਾਂ ਤੇ ਇਤਿਹਾਸ ਦੇ ਵਿੱਚ ਵੀ ਇਸ ਦੇ ਬਾਰੇ ਬਹੁਤ ਹੀ ਪੁਖਤਾ ਜਾਣਕਾਰੀ ਸਾਨੂੰ ਮਿਲਦੀ ਹੈ, ਖਾਸ ਕਰਕੇ। ਲੇਕਿਨ ਜਦੋਂ ਹੁਣ ਜਰਮਨੀ ਦੀ ਗੱਲ ਕਰਦੇ ਹਾਂ ਤੇ ਉਹਨਾਂ ਨੇ ਤੇ ਹੁਣ ਸਾਲਟ ਬੈਟਰੀ ਹੀ ਤਿਆਰ ਕਰ ਲਈ ਹੈ, ਜਿਸ ਦਾ ਵੱਡੇ ਪੱਧਰ ਤੇ ਉਤਪਾਦਨ ਸ਼ੁਰੂ ਕਰ ਦਿੱਤਾ ਗਿਆ ਹੈ। ਇਸ ਨਵੀਂ ਤਕਨੀਕ ਦੇ ਨਾਲ ਬਣਨ ਵਾਲੀਆਂ ਬੈਟਰੀਆਂ ਨੂੰ ਸਨਰਜੀ ਨਾਮ ਦਿੱਤਾ ਗਿਆ ਹੈ। ਇਹਨਾਂ ਬੈਟਰੀਆਂ ਨੂੰ ਊਰਜਾ ਦੇ ਖੇਤਰ ਦੇ ਵਿੱਚ ਇੱਕ ਗੇਮ ਚੇਂਜਰ ਦੇ ਤੌਰ ਤੇ ਮੰਨਿਆ ਜਾ ਰਿਹਾ ਹੈ, ਕਿਉਂਕਿ ਇਹ ਮਹਿੰਗੇ ਅਤੇ ਦੁਰਲੱਭ ਧਾਤੂਆਂ ਤੇ ਨਿਰਭਰ ਬਿਲਕੁਲ ਵੀ ਨਹੀਂ ਨੇ ਔਰ ਇਹ ਸਧਾਰਨ ਲੂਣ ਦੇ ਨਾਲ ਬਣਾਈਆਂ ਜਾਂਦੀਆਂ ਨੇ। ਜਦੋਂ ਅਸੀਂ ਗੱਲ ਕਰਦੇ ਹਾਂ ਕਿਸ ਤਰੀਕੇ ਦੇ ਨਾਲ ਵਿਕਸਿਤ ਹੋਈ ਲੂਣ ਦੇ ਨਾਲ ਬੈਟਰੀ ਬਣਾਉਣ ਦੀ ਤਕਨੀਕ, ਤੇ ਇਨੋਵੇਸ਼ਨ ਓਰੀਜਨ ਦੇ ਅਨੁਸਾਰ ਇਹ ਬੈਟਰੀ ਆਸਟ੍ਰੇਲੀਆਈ ਕੰਪਨੀ ਆਲਟੈਕ ਬੈਟਰੀਜ਼ ਦੁਆਰਾ ਯੂਰਪ ਦੇ ਫਰਾਨਹੋਫਰ IKTS ਖੋਜ ਸੰਸਥਾ ਦੀ ਮਦਦ ਦੇ ਨਾਲ ਵਿਕਸਿਤ ਕੀਤੀ ਗਈ ਹੈ। ਇਸ ਟੈਕਨੋਲੋਜੀ ਨੂੰ ਵਿਕਸਿਤ ਕਰਨ ਦੇ ਵਿੱਚ ਲਗਭਗ 8 ਸਾਲ ਦੀ ਖੋਜ ਅਤੇ 35 ਮਿਲੀਅਨ ਯੂਰੋ ਲੱਗ ਗਏ ਨੇ। ਕੰਪਨੀ ਹੁਣ ਇਸ ਦਾ ਵਪਾਰੀਕਰਨ ਕਰਨ ਅਤੇ ਵਿਕਰੀ ਸ਼ੁਰੂ ਕਰਨ ਦੀ ਖਾਸ ਤਰੀਕੇ ਦੇ ਨਾਲ ਤਿਆਰੀ ਕਰ ਰਹੀ ਹੈ ਔਰ ਇੱਕ ਰਿਪੋਰਟ ਦੇ ਮੁਤਾਬਕ ਸਾਲਟ ਬੈਟਰੀ ਜੋ ਹੈ, ਇਸ ਤੋਂ ਮੋਬਾਈਲ ਫੋਨ, ਸਮਾਰਟਫੋਨ ਡਿਵਾਈਸ ਅਤੇ ਇੱਥੋਂ ਤੱਕ ਕਿ ਇਲੈਕਟ੍ਰੀਕਲ ਵਾਹਨਾਂ ਨੂੰ ਵੀ ਚਲਾਉਣ ਦੀ ਤਿਆਰੀ ਕੀਤੀ ਜਾ ਰਹੀ ਹੈ। ਹੁਣ ਕਿਸ ਤਰੀਕੇ ਦੇ ਨਾਲ ਕੰਮ ਕਰਦੀ ਹੈ ਇਹ ਲੂਣ ਵਾਲੀ ਬੈਟਰੀ, ਤੇ ਸਾਲਟ ਬੈਟਰੀ ਦੇ ਕੰਮ ਕਰਨ ਦਾ ਤਰੀਕਾ ਜਿਹੜਾ ਹੈ, ਬਿਲਕੁਲ ਪਾਰੰਪਰਿਕ ਲਿਥੀਅਮ ਆਇਨ ਬੈਟਰੀ ਤੋਂ ਬਿਲਕੁਲ ਅਲੱਗ ਹੈ। ਇਸ ਵਿੱਚ ਸਾਲਟ ਆਧਾਰਿਤ ਇਲੈਕਟ੍ਰੋਲਾਈਟ ਅਤੇ ਸਿਰੇਮਿਕ ਸੈਲਜ਼ ਲਗਾਏ ਜਾਂਦੇ ਹਨ, ਜਿਨ੍ਹਾਂ ਦੀ ਵੋਲਟੇਜ 2.58 ਵੀ ਹੁੰਦੀ ਹੈ। ਇਹ ਇੱਕ ਸੋਲਿਡ ਸਟੇਟ ਬੈਟਰੀ ਹੈ, ਇਸ ਦੇ ਵਿੱਚ ਅੱਗ ਲੱਗਣ ਦਾ ਖਤਰਾ ਬਿਲਕੁਲ ਵੀ ਨਹੀਂ ਹੁੰਦਾ। ਇਸ ਲਈ ਇਸ ਨੂੰ ਵੱਡੇ ਊਰਜਾ ਸਟੋਰੇਜ ਸਿਸਟਮ ਅਤੇ ਬਿਜਲੀ ਗ੍ਰਿਡ ਦੇ ਲਈ ਬਣਾਇਆ ਜਾਂਦਾ ਹੈ। ਜਦੋਂ ਅਸੀਂ ਗੱਲ ਕਰਦੇ ਹਾਂ ਪੂਰੀ ਦੁਨੀਆ ਦੀ, ਤੇ ਪੂਰੀ ਦੁਨੀਆ ਇਸ ਨੂੰ ਭਵਿੱਖ ਦੀ ਪਾਵਰ ਸਟੋਰੇਜ ਮੰਨ ਰਹੀ ਹੈ। ਸ਼ੁਰੂਆਤੀ ਟੈਸਟ ਦੇ ਵਿੱਚ 500 ਤੋਂ ਜ਼ਿਆਦਾ ਚਾਰਜ ਸਾਈਕਲ ਤੋਂ ਬਾਅਦ ਵੀ ਪ੍ਰਦਰਸ਼ਨ ਸਥਿਰ ਪਾਇਆ ਗਿਆ ਸੀ। ਔਰ ਜਦੋਂ ਸਾਲਟ ਬੈਟਰੀ ਦੇ ਭਵਿੱਖ ਦੀ ਗੱਲ ਕਰਦੇ ਹਾਂ ਤੇ ਭਾਰਤ ਦਾ ਟੀਚਾ ਹੈ ਕਿ 2030 ਤੱਕ 500 ਗੀਗਾਵਾਟ ਨਵਿਆਉਣਯੋਗ ਊਰਜਾ ਪ੍ਰਾਪਤ ਕਰਨਾ। ਇਸ ਸੰਦਰਭ ਦੇ ਵਿੱਚ BESS ਯਾਨੀ ਕਿ ਬੈਟਰੀ ਊਰਜਾ ਸਟੋਰੇਜ ਸਿਸਟਮ ਬਹੁਤ ਮਹੱਤਵਪੂਰਨ ਬਣ ਜਾਵੇਗਾ। ਔਰ ਜਦੋਂ ਅਸੀਂ ਨਮਕ ਬੈਟਰੀਆਂ ਦੀ ਗੱਲ ਕਰਦੇ ਹਾਂ ਤੇ ਨਮਕ ਬੈਟਰੀਆਂ ਭਾਰਤ ਦੇ ਲਈ ਲਾਭਦਾਇਕ ਸਾਬਤ ਹੋ ਸਕਦੀਆਂ ਨੇ, ਕਿਉਂਕਿ ਇਹ ਘੱਟ ਲਾਗਤ ਵਾਲੀਆਂ ਨੇ, ਅੱਗ ਸੁਰੱਖਿਅਤ ਨੇ ਅਤੇ ਪੇਂਡੂ ਅਤੇ ਮਾਈਕਰੋਗ੍ਰਿਡ ਪ੍ਰਣਾਲੀਆਂ ਦੇ ਵਿੱਚ ਵੀ ਵਰਤੀਆਂ ਜਾ ਸਕਦੀਆਂ ਨੇ। ਵਰਤਮਾਨ ਸਮੇਂ ਦੇ ਵਿੱਚ ਸਮਾਰਟਫੋਨ ਅਤੇ EV ਯਾਨੀ ਕਿ ਇਲੈਕਟ੍ਰੋਨਿਕ ਵਾਹਨ ਦੇ ਵਿੱਚ ਇਹਨਾਂ ਦੀ ਵਰਤੋਂ ਇੱਕ ਮੁੱਖ ਟੀਚਾ ਜਿਹੜਾ ਹੈ ਉਹ ਨਹੀਂ ਹੈ, ਲੇਕਿਨ ਮਾਹਰਾਂ ਦਾ ਮੰਨਣਾ ਹੈ ਕਿ ਜਿਵੇਂ ਜਿਵੇਂ ਟੈਕਨੋਲੋਜੀ ਪਰਿਪੱਕ ਹੁੰਦੀ ਹੈ, ਵਾਹਨ, ਮੋਬਾਈਲ ਫੋਨ ਅਤੇ ਘਰੇਲੂ ਊਰਜਾ ਪ੍ਰਣਾਲੀਆਂ ਨੂੰ ਵੀ ਨਮਕ ਬੈਟਰੀਆਂ ਦੁਆਰਾ ਸੰਚਾਲਿਤ ਕੀਤਾ ਜਾ ਸਕਦਾ ਹੈ। ਸੋ ਜਿਸ ਤਰੀਕੇ ਦੇ ਨਾਲ ਇਹ ਖਾਸ ਬੈਟਰੀਆਂ ਜਿਹੜੀਆਂ ਨੇ ਉਹ ਸਾਹਮਣੇ ਆਉਣਗੀਆਂ, ਉਦਯੋਗਿਕ ਤਰੀਕੇ ਦੇ ਲਈ ਇਸ ਨੂੰ ਵਰਤਿਆ ਜਾ ਸਕਦਾ ਹੈ।
ਇਸ ਦਾ ਅਸਰ ਹੁਣ ਬਾਕੀ ਕੰਪਨੀਆਂ ਦੇ ਉੱਪਰ ਜ਼ਰੂਰ ਤੇ ਜ਼ਰੂਰ ਹੋਏਗਾ, ਕਿਉਂਕਿ ਜਦੋਂ ਗੱਲ ਕਰਦੇ ਹਾਂ ਬਹੁਤ ਹੀ ਘੱਟ ਲਾਗਤ ਵਾਲੀਆਂ ਔਰ ਵਧੇਰੇ ਫਾਇਦੇ ਵਾਲੀਆਂ ਇਹਨਾਂ ਖਾਸ ਲੂਣ ਦੇ ਨਾਲ ਤਿਆਰ ਕੀਤੀਆਂ ਹੋਈਆਂ ਬੈਟਰੀਜ਼ ਦੀਆਂ, ਇਹ ਨਹੀਂ ਹੈ ਕਿ ਇੱਕ ਦੋ ਦਿਨ ਨਹੀਂ, ਬਹੁਤ ਲੰਬਾ ਸਮਾਂ ਇਸ ਖਾਸ ਟੈਕਨੋਲੋਜੀ ਨੂੰ ਜਿਹੜਾ ਹੈ ਉਹ ਤਿਆਰ ਕਰਨ ਦੇ ਲੱਗਿਆ। 8 ਸਾਲ ਦੀ ਖੋਜ ਲੱਗੀ ਔਰ ਬਹੁਤ ਹੀ ਵੱਡੀ ਕੀਮਤ ਜਿਹੜੀ ਕਿ 35 ਮਿਲੀਅਨ ਯੂਰੋ ਜਿਹੜੇ ਨੇ ਉਹ ਇਸ ਨੂੰ ਬਣਾਉਣ ਦੇ ਵਿੱਚ, ਇਸ ਟੈਕਨੋਲੋਜੀ ਨੂੰ ਵਿਕਸਿਤ ਕਰਨ ਦੇ ਵਿੱਚ ਲੱਗੇ ਨੇ। ਹੁਣ ਇਸੇ ਤਰੀਕੇ ਦੇ ਨਾਲ ਕੰਪਨੀ ਦਾ ਦਾਅਵਾ ਹੈ ਕਿ ਇਹ ਵਪਾਰ ਕਰਨ ਦੇ ਲਈ ਅਤੇ ਵਿਕਰੀ ਸ਼ੁਰੂ ਕਰਨ ਦੇ ਲਈ ਬਿਲਕੁਲ ਤਿਆਰ ਹੈ ਔਰ ਨਾਲ ਦੀ ਨਾਲ ਸਾਲਟ ਬੈਟਰੀ ਜਿਹੜੀ ਹੈ ਇਸ ਤੋਂ ਮੋਬਾਈਲ ਫੋਨ, ਸਮਾਰਟਫੋਨ ਡਿਵਾਈਸ ਅਤੇ ਹੋਰ ਜ਼ਿਆਦਾ ਇਲੈਕਟ੍ਰੋਨਿਕ ਚੀਜ਼ਾਂ ਨੂੰ ਜਿਹੜਾ ਹੈ ਉਹ ਵਰਤਿਆ ਜਾ ਸਕਦਾ ਹੈ। ਸੋ ਬਹੁਤ ਹੀ ਘੱਟ ਲਾਗਤ ਵਾਲੀ ਔਰ ਅੱਗ ਤੋਂ ਜਿਹੜੀ ਹੈ ਇਸ ਨੂੰ ਕੋਈ ਖਤਰਾ ਨਹੀਂ ਹੈ ਕਿ ਇਸ ਨੂੰ ਅੱਗ ਲੱਗ ਸਕਦੀ ਹੈ ਔਰ ਹੋਰ ਵੀ ਬਹੁਤ ਜ਼ਿਆਦਾ ਫਾਇਦੇ ਦੇ ਨਾਲ ਜਦੋਂ ਇਹ ਬੈਟਰੀ ਤਿਆਰ ਹੋ ਕੇ ਆਮ ਬਾਜ਼ਾਰ ਦੇ ਵਿੱਚ ਬਿਲਕੁਲ ਇਸ ਦੀ ਆਮਦ ਹੋ ਜਾਵੇਗੀ ਤੇ ਬਾਕੀ ਕੰਪਨੀਆਂ ਨੂੰ ਤੇ ਬਾਕੀ ਬੈਟਰੀਜ਼ ਨੂੰ ਜ਼ਰੂਰ ਤੇ ਜ਼ਰੂਰ ਇਸ ਦਾ ਅਸਰ ਜ਼ਰੂਰ ਦੇਖਣ ਨੂੰ ਮਿਲੇਗਾ, ਲੇਕਿਨ ਇਸ ਦੇ ਫਾਇਦੇ ਜਿਹੜੇ ਨੇ ਉਹ ਆਮ ਜਨ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਮਿਲ ਸਕਦੇ ਨੇ।